ਚੋਣ ਵਿਭਾਗ ਨੇ ਚਾਹ ਸਮੋਸੇ ਤੋਂ ਲੈ ਕੇ ਹੈਲੀਕਾਪਟਰ ਤੱਕ ਦੇ ਕਿਰਾਏ ਦਾ ਰੇਟ ਕੀਤਾ ਤੈਅ। ਰੈਲੀਆਂ ਜਾਂ ਮੀਟਿੰਗਾਂ ਦੇ ਵਿੱਚ ਦਸ ਰੁਪਏ ਤੋਂ ਵੱਧ ਦੀ ਕੁਰਸੀ ਦੀ ਵਰਤੋਂ ਨਹੀਂ ਕਰ ਸਕਣਗੇ ਉਮੀਦਵਾਰ। ਨਹੀਂ ਦੇ ਸਕਦੇ ਬਾਰਾਂ ਰੁਪਏ ਤੋਂ ਮਹਿੰਗਾ ਸਮੋਸਾ। ਕੋਲਡ ਡਰਿੰਕ ਤੇ ਲੱਸੀ ਤੱਕ ਦੇ ਰੇਟ ਵੀ ਕੀਤੇ ਨੇ ਤੈਅ। ਹਰ ਉਮੀਦਵਾਰ ਲਈ ਚੋਣ ਖਰਚੇ ਦੀ ਸੀਮਾ ਪਚੱਤਰ ਲੱਖ ਰੁਪਏ ਹੈ। ਨਤੀਜੇ ਆਉਣ ਦੇ ਇੱਕ ਮਹੀਨੇ ਦੇ ਅੰਦਰ ਉਮੀਦਵਾਰਾਂ ਨੂੰ ਦੇਣਾ ਪਵੇਗਾ ਪੂਰਾ ਹਿਸਾਬ। ਜੇ ਇੱਧਰ ਉੱਧਰ ਹੋਏ ਪੈਸੇ ਤਾਂ ਹੋਵੇਗੀ ਸਖਤ ਕਾਰਵਾਈ। ਆਓ ਸੁਣਦੇ ਹਾਂ ਪੂਰੀ ਲਿਸਟ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਚੋਣ ਵਿਭਾਗ ਨੇ ਪ੍ਰਚਾਰ ਦੇ ਵਿੱਚ ਹੋਣ ਵਾਲੇ ਖਰਚੇ ਦੀ ਪੂਰੀ ਲਿਸਟ ਜਾਰੀ ਕਰ ਦਿੱਤੀ ਹੈ। ਜੇ ਉਸ ਦੇ ਵਿੱਚੋਂ ਇੱਕ ਪੈਸਾ ਵੀ ਇੱਧਰ ਉੱਧਰ ਹੋਇਆ ਤੇ ਜਿਹੜਾ ਭਾਰੀ ਨੁਕਸਾਨ ਹੋਵੇਗਾ, ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਤੇ ਪੂਰੀ ਲਿਸਟ ਜਿਹੜੀ ਜਾਰੀ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਉਸ ਦੇ ਵਿੱਚ ਹਰ ਨਿੱਕੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਦੇ ਰੇਟ ਜਿਹੜੇ ਤੈਅ ਕਰ ਦਿੱਤੇ ਗਏ ਨੇ। ਚਾਹ ਪਕੌੜੇ ਤੋਂ ਲੈ ਕੇ ਹੈਲੀਕਾਪਟਰ ਦੇ ਖਰਚਿਆਂ ਤੱਕ ਜਿਹੜੇ ਪੂਰੇ ਰੇਟ ਦੀ ਸੂਚੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਆਓ ਪੂਰੀ ਇਸ ਦੀ ਜਾਣਕਾਰੀ ਲੈ ਲੈਂਦੇ ਹਾਂ। ਇੱਕ ਜੂਨ ਨੂੰ ਚੰਡੀਗੜ੍ਹ ਲੋਕ ਸਭਾ ਸੀਟ ਦੇ ਲਈ ਚੋਣ ਹੋਵੇਗੀ। ਇਸ ਦੌਰਾਨ ਚੰਡੀਗੜ੍ਹ ਚੋਣ ਵਿਭਾਗ ਨੇ ਉਮੀਦਵਾਰਾਂ ਦੇ ਲਈ ਪ੍ਰਚਾਰ ਦੌਰਾਨ ਕੀਤੇ ਜਾਣ ਵਾਲੇ ਖਰਚੇ ਦੀ ਸੀਮਾ ਹੱਦ ਤੈਅ ਕੀਤੀ ਹੈ। ਚੋਣ ਵਿਭਾਗ ਦੇ ਵੱਲੋਂ ਤੈਅ ਕੀਤੀ ਗਈ ਹੱਦ ਮੁਤਾਬਕ ਉਮੀਦਵਾਰ ਰੈਲੀਆਂ ਜਾਂ ਮੀਟਿੰਗਸ ਦੇ ਵਿੱਚ ਦਸ ਰੁਪਏ ਤੋਂ ਵੱਧ ਕਿਰਾਏ ਦੀ ਕੁਰਸੀ ਦੀ ਵੀ ਵਰਤੋਂ ਨਹੀਂ ਕਰ ਸਕਣਗੇ। ਇਸੇ ਤਰੀਕੇ ਦੇ ਨਾਲ ਬਾਰਾਂ ਰੁਪਏ ਤੋਂ ਮਹਿੰਗਾ ਸਮੋਸਾ ਤੇ ਤੀਹ ਰੁਪਏ ਤੋਂ ਵੱਧ ਚਨੇ ਨਾਲ ਸਮੋਸਾ ਵੀ ਨਹੀਂ ਦੇ ਸਕਦੇ। ਰੈਲੀਆਂ ਤੇ ਮੀਟਿੰਗਸ ਦੇ ਵਿੱਚ ਕੋਲਡ ਡਰਿੰਕ ਅਤੇ ਲੱਸੀ ਤੱਕ ਦੇ ਰੇਟ ਤੈਅ ਕੀਤੇ ਗਏ ਨੇ। ਉਮੀਦਵਾਰ ਪ੍ਰਤੀ ਸਮਰਥਕ ਲੱਸੀ ਦੇ ਲਈ ਪੱਚੀ ਰੁਪਏ ਹੀ ਖਰਚ ਸਕਣਗੇ। ਚੰਡੀਗੜ੍ਹ ਚੋਣ ਵਿਭਾਗ ਨੇ ਸਾਰੇ ਉਮੀਦਵਾਰਾਂ ਦੇ ਲਈ ਚੋਣ ਖਰਚੇ ਦੇ ਨਾਲ ਪ੍ਰਚਾਰ ਦੇ ਵਿੱਚ ਵਰਤੀ ਜਾਣ ਵਾਲੀ ਹਰ ਤਰੀਕੇ ਦੀ ਸਮੱਗਰੀ ਤੇ ਖਾਣ ਪੀਣ ਤੇ ਜੋ ਹੋਣ ਵਾਲੇ ਖਰਚੇ ਲਈ ਇੱਕ ਇੱਕ ਵਸਤੂ ਦਾ ਰੇਟ ਤੈਅ ਕਰ ਦਿੱਤਾ ਹੈ ਤੇ ਹਰ ਉਮੀਦਵਾਰ ਦੇ ਲਈ ਪਚੱਤਰ ਲੱਖ ਰੁਪਏ ਦੇ ਚੋਣ ਖਰਚੇ ਦੀ ਸੀਮਾ ਹੈ, ਭਾਵੇਂ ਵੱਡੇ ਰਾਜਾਂ ਵਿੱਚ ਇਹ ਸੀਮਾ ਨੱਬੇ ਲੱਖ ਹੈ। ਚੋਣ ਵਿਭਾਗ ਨੇ ਹਰ ਤਰੀਕੇ ਦੇ ਪ੍ਰਚਾਰ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਵਸਤੂਆਂ ਦਾ ਰੇਟ ਚਾਰਟ ਵੀ ਤੈਅ ਕਰ ਦਿੱਤਾ ਹੈ, ਜੋ ਤੁਹਾਡੇ ਨਾਲ ਸਾਂਝਾ ਕਰਾਂਗੇ। ਛੇ ਪੰਨਿਆਂ ਦੇ ਰੇਟ ਚਾਰਟ ਦੇ ਵਿੱਚ ਹਰ ਤਰੀਕੇ ਦੇ ਸਮਾਨ ਨੂੰ ਅਠਾਰਾਂ ਸ਼੍ਰੇਣੀਆਂ ਵਿੱਚ ਰੱਖ ਕੇ ਦੋ ਸੌ ਦਸ ਆਈਟਮਸ ਦੀ ਜਾਣਕਾਰੀ ਦਿੱਤੀ ਗਈ ਹੈ। ਪ੍ਰਚਾਰ ਦੌਰਾਨ ਪੋਸਟਰ, ਬੈਨਰ, ਵਾਹਨ, ਟੀਵੀ ਸਕਰੀਨਸ ਤੋਂ ਲੈ ਕੇ ਕਲਾਕਾਰਾਂ, ਹਵਾਈ ਸਫ਼ਰ ਦੇ ਖਰਚੇ ਅਤੇ ਖਾਣ ਪੀਣ ਦੀਆਂ ਵਸਤੂਆਂ ਦੇ ਰੇਟ ਵੀ ਤੈਅ ਕਰ ਦਿੱਤੇ ਗਏ ਨੇ। ਚੋਣ ਨਤੀਜੇ ਆਉਣ ਦੇ ਇੱਕ ਮਹੀਨੇ ਦੇ ਅੰਦਰ ਉਮੀਦਵਾਰਾਂ ਨੂੰ ਰੇਟ ਲਿਸਟ ਹਿਸਾਬ ਨਾਲ ਹੀ ਜੋ ਹੈ ਆਪਣਾ ਖਰਚਾ ਡਿਟੇਲ ਦੇਣਾ ਹੋਵੇਗਾ ਸਾਰਾ। ਤੇ ਉਮੀਦਵਾਰਾਂ ਦੇ ਯਾਤਰਾ ਖਰਚ ਦੀ ਗੱਲ ਕਰੀਏ ਤਾਂ ਬਵੰਜਾ ਸੀਟਾਂ ਵਾਲੀ ਬੱਸ ਦਾ ਰੋਜ਼ਾਨਾ ਕਿਰਾਇਆ ਸੱਤ ਹਜ਼ਾਰ ਰੁਪਏ ਪ੍ਰਤੀ ਦਿਨ, ਬਾਹਰੋਂ ਆਉਣ ਵਾਲੇ ਨੇਤਾਵਾਂ ਨੂੰ ਠਹਿਰਾਉਣ ਦੇ ਲਈ ਬਿਆਲੀ ਸੌ ਰੁਪਏ, ਸਿੰਗਲ ਬੈੱਡਰੂਮ ਦੇ ਲਈ ਅੱਠ ਸੌ ਤੇ ਪ੍ਰਚਾਰ ਦੇ ਵਿੱਚ ਸਟੇਸ਼ਨਰੀ ਦੇ ਰੇਟ ਵੀ ਤੈਅ ਕੀਤੇ ਗਏ ਨੇ। ਚਾਰ ਜੀ ਬੀ ਦੀ ਪੈਨ ਡਰਾਈਵ ਖਰੀਦਣ ਦੇ ਲਈ ਤਿੰਨ ਸੌ, ਇੱਕ ਸੌ ਅਠਾਈ ਜੀ ਬੀ ਦੇ ਪੈਨ ਡਰਾਈਵ ਦੇ ਲਈ ਸਾਢੇ ਸੱਤ ਸੌ ਰੁਪਏ ਤੋਂ ਮਹਿੰਗੀ ਜਿਹੜੀ ਹੈ ਨਹੀਂ ਹੋਣੀ ਚਾਹੀਦੀ। ਸਭ ਤੋਂ ਵੱਡਾ ਹਾਰ ਬੱਤੀ ਰੁਪਏ ਤੱਕ ਹੋਣਾ ਚਾਹੀਦਾ ਹੈ। ਸਨਮਾਨਿਤ ਕਰਨ ਦੇ ਲਈ ਦਿੱਤੇ ਜਾਣ ਵਾਲੀ ਕਿਰਪਾਨ ਪੰਜ ਸੌ ਰੁਪਏ ਤੇ ਸਰੋਪਾ ਖਰੀਦਣ ਦੇ ਲਈ ਡੇਢ ਸੌ ਰੁਪਏ ਤੋਂ ਵੱਧ ਖਰਚ ਨਹੀਂ ਕੀਤਾ ਜਾ ਸਕਦਾ। ਹੈਲੀਕਾਪਟਰ ਅਤੇ ਚੌਪਰ ਦਾ ਕਿਰਾਇਆ ਉਹੀ ਰਹੇਗਾ ਜੋ ਡੀ ਜੀ ਸੀ ਏ ਦੇ ਵੱਲੋਂ ਤੈਅ ਕੀਤਾ ਗਿਆ।